ਵੋਟਾਂ ਦੀ ਗਿਣਤੀ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ poonamdeep ਕੌਰ ਨੇ ਮੀਟਿੰਗ ਕੀਤੀ। ਇਸ ਮੌਕੇ ਐਸਐਸਪੀ ਸਰਤਾਜ ਸਿੰਘ ਚਾਹਲ ਵੀ ਮੌਜੂਦ ਸਨ। ਚੋਣ ਕਮਿਸ਼ਨ ਕਮ ਡਿਪਟੀ ਕਮਿਸ਼ਨਰ ਸ਼੍ਰੀ fatehgarh sahib poonamdeep ਕੌਰ ਨੇ ਦੱਸਿਆ ਕਿ ਵੋਟਾਂ ਦੀ ਗਿਣਤੀ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਅਤੇ ਜ਼ਿਲ੍ਹਾ ਸ਼੍ਰੀ fatehgarh sahib ਵਿੱਚ ਪੈਂਦੇ ਤਿੰਨ ਹਲਕੇ, ਜਿਨ੍ਹਾਂ ਵਿੱਚ fatehgarh sahib, ਅਮਲੋਹ ਤੇ ਬੱਸੀ ਪਠਾਣਾ ਦੀਆਂ ਵੋਟਾਂ ਦੀ ਗਿਣਤੀ 10 ਮਾਰਚ ਨੂੰ 8 ਵਜੇ ਮਾਤਾ ਗੁਜਰੀ ਕਾਲਜ ਵਿੱਚ ਸ਼ੁਰੂ ਕਰ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਜ਼ਿਲ੍ਹੇ ਵਿੱਚ ਧਾਰਾ 144 ਲੱਗੀ ਹੋਈ ਹੈ ਅਤੇ ਕੋਈ ਵੀ ਹਥਿਆਰ ਅਤੇ ਡਰੋਨ ਰਾਹੀਂ ਵੀਡੀਓਗ੍ਰਾਫੀ ਕਰਨ ਤੇ ਮੁਕੰਮਲ ਪਾਬੰਦੀ ਹੈ। ਉਹਨਾਂ ਦੱਸਿਆ ਕਿ ਵੋਟਾਂ ਦੀ ਗਿਣਤੀ ਵਾਲੀ ਥਾਂ ਮੋਬਾਇਲ ਫ਼ੋਨ ਲੈ ਕੇ ਆਉਣ ਤੇ ਪਾਬੰਦੀ ਕੀਤੀ ਗਈ ਹੈ, ਜਦੋਂ ਕਿ ਮੀਡੀਆ ਕਰਮਚਾਰੀਆਂ ਨੂੰ ਮੀਡੀਆ ਸੈਂਟਰ ਤੱਕ ਮੋਬਾਈਲ ਲਿਆਉਣ ਦੀ ਆਗਿਆ ਦਿੱਤੀ ਗਈ।
ਕਾਊਂਟਿੰਗ ਦੇ ਸਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਨੇ। ਸਾਡੀ ਜੋ ਤਿੰਨਾਂ ਹਲਕਿਆਂ ਦੀ ਬੱਸੀ ਪਠਾਣਾ, ਅਮਲੋਹ, fatehgarh sahib ਦੀ ਕਾਊਂਟਿੰਗ ਜੋ ਹੈ ਇੱਕੋ ਹੀ ਬਿਲਡਿੰਗ ਦੇ ਵਿੱਚ ਹੋਣੀ ਹੈ, ਮਾਤਾ ਗੁਜਰੀ ਕਾਲਜ ਦੇ ਵਿੱਚ। ਤਿੰਨੋਂ ਹਲਕਿਆਂ ਦਾ ਅਸੀਂ ਉੱਥੇ ਸਟਰੋਂਗ ਰੂਮ ਬਣੇ ਹੋਏ ਨੇ। ਇਸ ਵੇਲੇ 3 ਟਾਇਰ ਸਿਕਿਉਰਿਟੀ ਉੱਥੇ ਲਗਾਈ ਜਾ ਚੁੱਕੀ ਹੈ ਤੇ ਜੋ ਵੀ ਕਿਸੇ ਦੀ ਐਂਟਰੈਂਸ ਹੋਏਗੀ, ਉਹ ਪ੍ਰੋਪਰ ਚੈਕਿੰਗ ਕਰਕੇ ਹੋਏਗੀ। ਹੁਣੇ ਜਿਸ ਤਰ੍ਹਾਂ ਮੈਂ ਪ੍ਰੈਸ ਬਰੀਫਿੰਗ ਦੇ ਵਿੱਚ ਦੱਸਿਆ ਹੈਗਾ ਕਿ ਮੋਬਾਈਲ ਜੋ ਹੈ ਉੱਥੇ ਅਲਾਊਡ ਨਹੀਂ ਹੋਏਗਾ। ਅਸੀਂ ਪਾਰਕਿੰਗ ਜੋ ਹੈ ਉਹਦੇ ਲਈ ਵੀ ਸਾਰੇ ਸੈਕਸ਼ਨਸ ਅਲੱਗ-ਅਲੱਗ ਬਣਾਏ ਨੇ। ਪਾਰਕਿੰਗ ਜੋ ਮਾਤਾ ਗੁਜਰੀ ਸਕੂਲ ਦੇ ਵਿੱਚ ਹੋਏਗੀ ਤੇ ਉਸ ਤੋਂ ਬਾਅਦ 'ਚ ਅਸੀਂ ਐਂਟਰੀ ਜਿਹੜੀ ਹੈ ਕਾਲਜ ਦੇ ਵਿੱਚ ਅਲਾਉ ਕਰਾਂਗੇ। ਤੇ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਹੈ ਕਿ ਆਪਣੇ ਮੋਬਾਈਲ ਸਾਰੇ ਘਰ ਛੱਡ ਕੇ ਆਉਣ। ਤਿੱਖੇ ਹਥਿਆਰ ਜਾਂ ਇਸ ਤਰੀਕੇ ਦੀਆਂ ਕੋਈ ਵੀ ਚੀਜ਼ਾਂ ਜਿਹੜੀਆਂ ਨੇ ਉੱਥੇ ਅਲਾਊਡ ਨਹੀਂ ਹੋਣਗੀਆਂ, ਕਿਉਂਕਿ ਇਸ ਸੰਬੰਧੀ 144 ਲੱਗੀ ਹੋਈ ਹੈ, ਡਰੋਨ ਫਲਾਈਂਗ ਦੇ ਉੱਤੇ 144 ਲੱਗੀ ਹੋਈ ਹੈ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਮੀਡੀਆ ਸੈਂਟਰ ਵੀ ਉੱਥੇ ਬਣੇਗਾ ਤੇ ਸਾਰੇ ਰਿਜ਼ਲਟ ਅਸੀਂ ਮੀਡੀਆ ਸੈਂਟਰ ਦੇ ਵਿੱਚ ਦਿੰਦੇ ਰਹਾਂਗੇ ਤੇ ਸ਼ਾਂਤੀਪੂਰਵਕ ਜਿਹੜਾ ਹੈਗਾ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਕਾਊਂਟਿੰਗ ਕਰਵਾ ਸਕਦੇ।
ਕਿੰਨੇ ਕੁ ਵਜੇ ਸਟਾਰਟ ਹੋ ਜਾਏਗੀ?
ਕਾਊਂਟਿੰਗ ਦਾ ਜੋ ਐਗਜ਼ੈਕਟ ਸਮਾਂ ਹੈਗਾ 8 ਵਜੇ ਤੋਂ ਸਟਾਰਟ ਹੋ ਜਾਏਗਾ, ਪਰ ਸਟਾਫ ਜੋ ਹੈ ਅਸੀਂ ਉਹਨੂੰ ਬਹੁਤ ਅਰਲੀ ਉੱਥੇ ਐਂਟਰੈਂਸ ਕਰਾਵਾਂਗੇ ਤੇ ਮੀਡੀਆ ਨੂੰ ਵੀ ਇਹੀ ਬੇਨਤੀ ਹੈ ਕਿ ਆਪਣੇ ਬਹੁਤ ਟਾਈਮ ਸਿਰ ਉੱਥੇ ਪਹੁੰਚ ਜਾਣ।
ਕੀ ਅਪੀਲ ਕੀ ਕਰਨੀ ਚਾਹੋਗੇ ਜੀ ਪਬਲਿਕ ਨੂੰ ਵੀ, ਕਿਉਂਕਿ ਕੱਲ੍ਹ ਰਸ਼ ਵੀ ਬੜਾ ਹੋਵੇਗਾ ਇਸ ਸਾਈਡ ਤੇ?
ਮੈਂ ਇਹੀ ਅਪੀਲ ਕਰਨਾ ਚਾਹਾਂਗੀ ਕਿ ਜੋ ਰਿਜ਼ਲਟਸ ਨੇ ਸਾਰੇ, ਅੱਜ ਕੱਲ੍ਹ ਤਾਂ ਇਲੈਕਟ੍ਰੋਨਿਕ ਮੀਡੀਆ ਜਿਹੜਾ ਹੈਗਾ ਬਹੁਤ ਹੀ ਸਟਰੋਂਗ ਹੈਗਾ। ਨਾਲ ਦੀ ਨਾਲ ਹੀ ਜੋ ਕੋਈ ਚੀਜ਼ ਹੁੰਦੀ ਹੈ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚਦੀ ਕਰਦੇ ਰਹਾਂਗੇ ਤੇ ਸ਼ਾਂਤਮਈ ਤਰੀਕੇ ਨਾਲ ਆਪਣੇ ਘਰਾਂ ਵਿੱਚ ਬੈਠ ਕੇ ਸਾਰੇ ਰਿਜ਼ਲਟ ਦੇਖਣ।
ਡਰੋਨ ਰਾਹੀਂ ਕੋਈ ਸ਼ੂਟ ਕਰ ਸਕਦੇ ਨੇ?
ਨਹੀਂ, ਡਰੋਨਸ ਜਿਹੜੇ ਨੇ ਜੀ ਉਹਨਾਂ ਦੇ ਉੱਤੇ 144 ਲੱਗੀ ਹੋਈ ਹੈ, ਕੋਈ ਡਰੋਨ ਦੀ ਸ਼ੂਟਿੰਗ ਨਹੀਂ ਹੋ ਸਕਦੀ।
Thank you. Thank you.
Shri fatehgarh Sahib ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਰੰਜਨਾ ਸ਼ਾਹੀ ਦੀ ਰਿਪੋਰਟ।